ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੇਲ ਲਈ ਤਿੰਨ ਨਗ ਲੈ ਕੇ ਆਏ ਆ, ਉਹਨਾਂ ਵਿੱਚੋਂ ਦੋ ਤਾਂ ਗੱਭਣ ਨੇ ਤੇ ਇੱਕ ਤਾਜੀ ਸੂਈ ਆ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਦੱਸੋ ਜੀ, ਕੰਮ ਕਾਰ ਕਿਵੇਂ ਚੱਲ?
ਵਧੀਆ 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 ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ।
ਨਾਮ ਵੀਰੇ ਹਰਪ੍ਰੀਤ, ਪਿੰਡ ਰਾਊਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ ਵੀਰੇ।
ਠੀਕ ਆ, ਤਹਿਸੀਲ ਜੈਤੋ ਆ ਵੀਰੇ।
ਹਾਂਜੀ, ਨੇੜੇ ਵੀਰੇ ਬਾਜਾਖਾਨਾ, ਬਾਜਾਖਾਨਾ ਤਿੰਨ ਕਿਲੋਮੀਟਰ ਹੈ, ਜੈਤੋ ਪੰਜ ਕਿਲੋਮੀਟਰ ਹੈ ਵੀਰੇ।
ਨੇੜੇ ਆਪਣੇ ਕਿਹੜਾ ਪਿੰਡ ਰਹਿ ਜਾਂਦਾ ਵੀਰੇ? ਠੀਕ ਆ, ਬਾਜਾਖਾਨਾ ਕਿੰਨਾ ਵੀਰੇ?
ਤਿੰਨ ਕਿਲੋਮੀਟਰ ਵੀਰੇ।
ਠੀਕ ਆ ਭਰਾ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਵੀਰੇ।
ਪਚਾਨਵੇਂ ਜ਼ੀਰੋ ਤੇਰਾਂ ਵੀਰੇ, ਚੁਰਾਸੀ ਚਾਰ ਅਠਵੰਜਾ।
ਠੀਕ ਆ ਬਾਈ, ਇੱਧਰੋਂ ਹੀ ਸਟਾਰਟ ਕਰੀਏ।
ਹਾਂਜੀ, ਇੱਥੇ ਕਰ।
ਭਰਾ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਆ, ਚਾਲੀ ਇੱਕ ਸੌ ਸਤਾਈ ਦੀ ਖੋਦ ਆ, ਬਰੂਟ ਦੀ ਵੱਛੀ ਹੈ ਵੀਰੇ, ਮਗਰ ਰਾਤ ਹੀ ਸੂਈ ਹੈ ਬੜ ਦੋ ਕੁ ਵਜੇ ਜੀ, ਤੋਂ ਨੈਟ ਸਾਫ ਆ।
ਠੀਕ ਆ, ਠੀਕ ਆ, ਬਰੂਡ ਦੀ ਵੱਛੀ ਆ, ਬੱਚੇ ਨੂੰ ਜਨਮ ਦਿੱਤਾ, ਜੇਰ ਜੂਰ ਓਕੇ ਆ ਵੀਰੇ?
ਓਕੇ ਵੀਰੇ, ਚਾਹੇ ਕੋਈ ਡੀਐਨਏ ਟੈਸਟ ਕਰਾ ਲੇ, ਆਪਣਾ ਮਾਲ ਸਾਰਾ ਫਾਰਮਾਂ ਦਾ ਹੁੰਦਾ।
ਠੀਕ ਆ ਭਰਾ, ਵੱਛੀ ਬਹੁਤ ਕੁਆਲਿਟੀ ਦਿੱਤੀ ਆ ਹਨਾ, ਤੇ ਆਪ ਖੁਦ ਵੀ ਚੰਗੇ ਸੀਮਨ ਦੀ ਆ ਹਨਾ।
ਹਾਂਜੀ ਹਾਂਜੀ, ਆਪ ਚਾਲੀ ਇੱਕ ਸੌ ਸਤਾਈ ਦੀ ਹੈ ਵੀਰੇ।
ਤੇ ਪਲੂਣ ਸੂਈ ਆ ਕਿ ਵੀਰੇ ਦੂਜਾ?
ਪਹਿਲਣ ਵੱਛੀ ਹੈ ਵੀਰੇ, ਚਾਰ ਦੰਦ ਹੋਈ ਜਾਂਦੇ, ਦੁੱਧ ਪਾਊ ਵੀਰੇ ਵੱਛੀ ਤੀਹ ਬੱਤੀ ਕਿਲੋ ਖੁੱਲਾ, ਬੜੇ ਆਰਾਮਦਾਰੀ ਨਾਲ।
ਠੀਕ ਆ ਭਰਾ, ਤੀਹ ਬੱਤੀ ਲੀਟਰ ਖੁੱਲਾ ਦੁੱਧ ਪਾ ਦੂ ਬਾਈ ਕਹਿੰਦਾ। ਬਾਕੀ ਗੱਲ ਵੀ ਸਹੀ ਆ ਵੀਰੇ, ਨਾੜਾਂ ਨੂੜਾਂ ਅਡਰ ਤੇ ਫੁੱਲ ਚਮਕਦੀਆਂ ਹਨਾ। ਲੈ ਆਪਾਂ ਪਸਾਂ ਤੋਂ ਅਡਰ ਦਿਖਾ ਦਿੰਨੇ ਆ।
ਬਾਕੀ ਖਾਲੀ ਹੋਈ ਵੀ ਵੀਰੇ, ਸੁਬਾਹ ਇੱਕ ਹੁੰਦਾ ਪਸ਼ੂ ਛੱਡਿਆ ਵਾ, ਠੀਕ ਆ, ਕਈ ਆਪਾਂ ਤੜਕੇ ਚੋਂਦੇ ਨਹੀਂ, ਆਪਣਾ ਉਹ ਜਿਹਾ ਕੰਮ ਨਹੀਂ, ਚਾਹੇ ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਛੇ ਡੰਗ ਚੋਲੇ,
ਠੀਕ ਆ, ਹਾਂ ਠੀਕ ਆ, ਸਹੀ ਗੱਲ ਆ ਵੀਰੇ। ਉਹ ਗੱਲ ਨਹੀਂ ਭਰਾ ਕਹਿੰਦਾ ਤੜਕੇ ਸਵੇਰੇ ਜਮਾ ਖਾਲੀ ਕਰੀਆਂ ਵੀ, ਇਹ ਨਹੀਂ ਹੈਗਾ ਵੀ ਛੱਡ ਕੇ ਚੋਈਆਂ ਛੱਡਤੀਆਂ ਵੀ ਫਿਰ ਆਪਾਂ ਹੱਥ ਨਾਲ ਚੋਲਾਂਗੇ। ਨਾੜਾਂ ਚੈੱਕ ਕਰ ਲਓ, ਬਹੁਤ ਕਮਾਲ ਦੀਆਂ ਨਾੜਾਂ। ਫੇਸ ਫੂਸ ਚੈੱਕ ਕਰਾ ਦੇ ਭਰਾ ਬੰਦਾ, ਫੇਸ ਫੂਸ ਬਹੁਤ ਪਿਆਰਾ ਕਰਮ ਵਾਲੀ ਦਾ। ਬਾਈ ਕਹਿੰਦਾ ਮੇਰਾ ਮਾਲ ਕੋਈ ਵੀ ਪਿੰਡ ਚੋਂ ਨਹੀਂ ਖਰੀਦਦਾ ਹੁੰਦਾ, ਫਾਰਮਾਂ ਚੋਂ ਖਰੀਦਦਾ ਹਨਾ ਭਰਾ।
ਸਾਰਾ ਫਾਰਮ ਦਾ ਆ। ਤਾਂ ਵੀਰੇ ਅੱਜ ਥੋੜੀ ਛੋਟੀ ਰੇਂਜ ਦਾ ਬੈੜਾ, ਆਪਣੇ ਕੋਲੇ ਵੱਡੀਆਂ ਢਾਈ ਤਿੰਨ ਢਾਈ ਲੱਖ ਪੰਜ ਲੱਖ ਤਾਈਂ ਬੜਾ ਹੁੰਦੀ ਆਪਣੇ ਕੋਲੇ,
ਠੀਕ ਆ, ਠੀਕ ਆ। ਬਾਈ ਕਹਿੰਦਾ ਆਪਣੇ ਕੋਲ ਢਾਈ ਲੱਖ ਤੋਂ ਲੈ ਕੇ ਪੰਜ ਲੱਖ ਠੀਕ ਆ, ਸਵਾ ਲੱਖ ਤੋਂ ਸਟਾਰਟਿੰਗ ਹੁੰਦੀ ਆ।
ਸਵਾ ਲੱਖ ਤੋਂ ਸਟਾਰਟਿੰਗ ਹੁੰਦੀ ਆਪਣੇ ਕੋਲੇ, ਉਦੋਂ ਬਾਅਦ ਤਾਂ ਹੀ ਤਾਂ ਵਾਲੀ ਰੇਂਜ ਹੀ ਹੈ ਸਾਰੀ।
ਠੀਕ ਆ ਭਰਾ, ਖੋਲ ਲਾ ਭਰਾ ਇਹਨੂੰ, ਤੋੜ ਦੇ ਖੋਲ ਕੇ। ਸਮੀ ਪਲੀ ਚੰਗੀ ਆ, ਕੱਦ ਬੈੱਡ ਫੁੱਲ ਆ ਵੀਰੇ। ਕੱਦ ਕਿੰਨਾ ਕੁ ਹੋਊਗਾ?
ਕੱਦ ਵੀਰੇ ਵੇਲ ਰੋਡਾ ਆਈਡੀਆ ਸਾਢੇ ਪੰਜ ਫੁੱਟ ਆ ਮੇਰਾ,
ਹਾਂ ਬਾਈ, ਸਾਢੇ ਪੰਜ ਫੁੱਟ ਕੱਦ ਹੋਊਗਾ ਕਰਮ ਵਾਲੀ ਦਾ। ਤੋਰਾ ਤਾਰਾ ਚੈੱਕ ਕਰ ਲਓ।
ਬਾਕੀ ਹਜੇ ਜਾਪੇ 'ਚ ਹੀ ਆ ਵੱਛੀ ਵੀਰੇ, ਰਾਤ ਸੂਈ ਆ।
ਹਾਂ ਵੀਰੇ, ਜਾਪੇ ਜੀ ਆ, ਹਜੇ ਪੁੜੇ ਪੜੇ ਚੱਕਣੇ ਆ ਕਰਮ ਵਾਲੀ ਨੇ ਹਨਾ। ਲੈ ਤੋਰਾ ਚੈੱਕ ਕਰ ਲਓ, ਫੁੱਲ ਕਮਾਲ ਦਾ ਤੋਰਾ ਹੈਗਾ। ਸਮੀਆਂ ਬੜੀਆਂ ਚੰਗੀਆਂ। ਐਤਕੀ ਕਿੰਨਾ ਕੁ ਦੁੱਧ ਪਾ ਦੂ ਭਰਾ ਐਸਟੀਮੇਟ?
ਦੁੱਧ ਵੀਰੇ ਕੱਢਣ ਵਾਲਾ ਹੋਵੇ ਦੁੱਧ ਆਪਣੀ ਵੀ ਤਾਂ ਬੱਤੀ ਤੇਤੀ ਕੱਢੂ ਵਾਲਾ, ਚਾਹੇ ਜਿੰਨਾ ਮਰਜ਼ੀ ਮੰਨ ਕੇ ਲੈ ਲੈ।
ਠੀਕ ਆ ਭਰਾ, ਬਾਈ ਕਹਿੰਦਾ ਆਪਣੇ ਅਨੁਸਾਰ ਬੱਤੀ ਤੇਤੀ ਲੀਟਰ ਤੱਕ ਕੋਈ ਵਾਲਾ ਨਹੀਂ।
ਹਾਂ
ਠੰਡੀ ਸੀਲ ਫੁੱਲ ਆ ਵੀਰੇ।
ਵੀਰੇ, ਮੈਂ ਨਾ ਨਿਆਣਾ ਵੀ ਨਾ ਬਾਈ, ਹੋਰ ਦੱਸ।
ਲੈ ਯਾਰ ਕਮਾਲ ਆ ਹਨਾ।
ਪਹਿਲੀ ਚਵਾਈ ਪਹਿਲੀ ਚਵਾਈ ਮਸ਼ੀਨ ਤੇ ਕੀਤੀ ਹੈ,
ਠੀਕ ਆ, ਪਹਿਲੀ ਚਵਾਈ ਮਸ਼ੀਨ ਤੇ ਕਰੀ ਵੀ।
ਮਸ਼ੀਨ ਤੇ ਚੋਈ ਹੈ ਵੀਰੇ ਆਪਾਂ, ਜੇ ਮਰਜ਼ੀ ਚੋਲਾ ਵੀਰੇ ਲੈ, ਕੋਈ ਚੱਕਰ ਹੀ ਨਹੀਂ।
ਠੀਕ ਆ, ਹੱਥੀ ਹੁੱਥੀ ਜਿਵੇਂ ਮਰਜ਼ੀ ਚੋਲੇ ਵੀਰੇ। ਲੈ ਯਾਰ ਹਨਾ, ਜਿਵੇਂ ਹੁਣ ਬਾਈ ਤੂੰ ਮਤਲਬ ਗਲੀ 'ਚ ਖੜਾ ਲਈ, ਕੋਈ ਵਾਸਤੇ ਨਹੀਂ ਕਰਮ ਵਾਲੇ। ਲੈ ਧਾਰਾ ਮਾਰੀ ਜਾਂਦਾ ਭਰਾ, ਕੋਈ ਚੱਕਰ ਹੀ ਨਹੀਂ ਬਾਈ।
ਮੈਂ ਨਾ ਯਾਰ ਕੋਈ ਚੱਕਰ ਹੀ ਨਹੀਂ ਭਰਾ,
ਸਹੀ ਗੱਲ ਆ ਯਾਰ।
ਨਹੀਂ ਆਇਆ ਹੁੰਦਾ ਪਸ਼ੂ ਬੱਚੇ ਤੋਂ ਪਾਸੇ ਆ, ਲੱਤ ਮਾਰੂ, ਕੋਈ ਦਿੱਕਤ ਹੀ ਨਹੀਂ ਵੀਰੇ।
ਹਾਂ ਲੱਤ ਮਾਰੂ ਬਾਈ, ਕੋਈ ਆਣ ਹੀ ਹੈ ਨਹੀਂ ਹਨਾ। ਲੈ ਬਹੁਤ ਕਮਾਲ ਦਾ ਤੋਰਾ ਤਾਰਾ ਵੀ, ਕੱਦ ਬੈੱਡ ਵੀ ਫੁੱਲ ਹੈਗਾ ਜੇ ਆਪਾਂ ਕਹਿ ਦਈਏ। ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਜ਼ਿਆਦਾ?
ਮੁੱਲ ਇਹਨਾਂ ਦਾ ਵੀਰੇ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੀ ਹੋਣਗੇ।
ਠੀਕ ਆ,
ਤੇ ਮੁੱਲ ਸਾਡੇ ਕੋਲ ਥੋੜੇ ਵੇਚਣ ਵਾਲੇ ਬੰਦੇ ਵੱਧ ਲਿਆਂਦੇ ਆ ਵੀਰੇ,
ਠੀਕ ਆ ਵੀਰੇ। ਬਾਈ ਕਹਿੰਦਾ ਥੋੜੇ ਵੇਚਣ ਵਾਲੇ ਬੰਦੇ ਵੱਧ ਜਾਂਦੇ ਹੈਗੇ।
ਤੇ ਉਹਨਾਂ ਨੇ ਗਾਂਹ ਵੇਚਣੀ ਕਰਨੀ ਹੁੰਦੀ ਹੈ ਫਿਰ।
ਹਾਂ ਨਹੀਂ ਸਹੀ ਗੱਲ ਆ ਭਰਾ।
ਮੁੱਲ ਜਾਇਜ਼ ਹੀ ਹੋਣਗੇ, ਜਿਹੜਾ ਭਰਾ ਮਰਜ਼ੀ ਆ ਜੇ, ਕੋਈ ਵੀ ਮਾਨਤਾਨ ਕਰਾਂਗੇ ਆਪਾਂ।
ਠੀਕ, ਲੈ ਖੜਨੀ ਖੜਨੀ ਚੈੱਕ ਕਰ ਲਓ, ਬੈੜ ਦੀ ਫੁੱਲ ਚੰਗੀ ਹੈਗੀ। ਲੈ ਚਲੋ ਭਰਾ ਕੋਈ ਗੱਲ ਨਹੀਂ। ਬੱਚਾ ਬੱਸੀ ਆ, ਬੱਸੀ ਨੇ ਵੀ ਨਾਲ ਹੀ ਸਾਲ ਤੱਕ ਤਿਆਰ ਰਹਿਣਾ, ਚੰਗੇ ਸੀਮਨ ਦੀ ਆ। ਬਾਈ ਕਹਿੰਦਾ ਬਾਇਓਡਾਟਾ ਵੀਰੇ ਆਪਣੇ ਕੋਲੇ ਹੋਊਗਾ ਸਾਰਾ ਹਨਾ?
ਸਾਰਾ A to Z ਵੀਰੇ।
ਠੀਕ ਆ, ਬਾਈ ਕਹਿੰਦਾ ਆਪਣੇ ਕੋਲ ਸਾਰਾ ਬਾਇਓਡਾਟਾ A to Z ਆਪਣੇ ਕੋਲ ਪਿਆ ਹੈਗਾ, ਜਿਹੜਾ ਵੀ ਆਊਗਾ ਉਹਨੂੰ ਦੱਸਿਆ ਜਾਊਗਾ। ਇੱਕ ਵਾਰੀ ਹੋਰ ਚੈੱਕ ਕਰ ਲਓ ਨਾੜਾਂ ਨੂੜਾਂ, ਫੁੱਲ ਬਰੀਕੀ ਚ ਨਾੜਾਂ ਆਰਡਰ ਤੇ। ਭਰਾ ਅੱਗੇ ਦੋ ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ ਵੀਰੇ, ਚਾਰ ਦੰਦ ਹੈ ਇਹ ਬੱਚੀ।
ਪਲੂਣ ਸੂੰਦੀ ਆ, ਮੂੰਹੋਂ ਚਾਰ ਦੰਦ ਆ,
ਇਹਦੇ ਦਿਨ ਪਏ ਵੀਰੇ ਹਜੇ ਬਾਰਾਂ ਤੇਰਾਂ।
ਬਾਰਾਂ ਤੇਰਾਂ ਦਿਨ ਪਿਆ, ਕੱਦ ਵਜੇ ਫੁੱਲ ਵੱਡਾ ਹਨਾ ਤੇਰੇ ਨਾਲ
ਫੁੱਲ ਵੱਡਾ ਵੀਰੇ, ਸਟ੍ਰਾਈਕ ਦੀ ਖੋਦਾ, ਸਟਾਈਕ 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 ਤੇ ਬਰੂਡ ਤੋਂ ਗੱਭਣਾ ਸੈਕਸਰ ਤੋਂ ਇਹ ਵੀ।
ਸਟਾਈਕ ਦੀ। ਠੀਕ ਆ ਵੀਰੇ, ਬਰੂਡ ਤੋਂ ਗੱਬਣਾ ਸੈਕਸਡ ਸੀਮਨ ਤੋਂ।
ਹਾਂਜੀ,
ਇਹ ਢਿੱਲਾਂ ਜ਼ਰੂਰ ਪਈਆਂ, ਕੱਚੀ ਕੱਚੀ
ਹਜੇ ਤਾਂ ਬੱਚੀ ਨੇ ਵੀਰੇ ਭਲਾ ਭੁਲਾ ਪਾਉਣੀਆਂ ਸਟਾਰਟ ਕੀਤੀਆਂ, ਉਤਰਨਾ ਉਤਰਨਾ ਬਥੇਰਾ ਬੱਚੀ ਨੇ ਬਣਨਾ।
ਕੀਤੀਆਂ ਭਰਾ। ਹਾਂ ਵੀਰੇ, ਬਾਨਾ ਜਦੋਂ ਮਤਲਬ ਆਪਾਂ ਕਹਿ ਦਈਏ ਹਵਾਨਾ ਨੇ ਟੋਕਰੇ ਵਰਗਾ ਤਿਆਰ ਕਰਨਾ ਹਨਾ। ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ, ਥੋੜੀਆਂ ਭਲਾਂ ਵੀ ਹੋਣਗੀਆਂ ਵੀਰੇ ਹਨਾ।
ਭਲਾ ਵੀਰੇ ਇੱਕ ਚਾਰ ਚੂਰ ਖਾਂਦੀਆਂ, ਨਵਾਉਣਿਆ ਗੁੜ ਗੁੜ ਪਾ ਦਿੰਦੇ ਮਿੱਠਾ, ਉਹਦੇ ਨਾਲ ਭਲਾ ਲਾਉਣੀ।
ਹਾਂ ਹਾਂ ਉਹਦੇ ਨਾਲ ਹੋ ਜਾਂਦੀਆਂ ਭਰਾ।
ਜਿਵੇਂ ਤਿਆਰ ਹੋ ਬੱਚੀ ਭਲਾ ਤਾਂ ਪਾਊਗੀ ਵੀਰੇ।
ਫੇਸ ਚੈੱਕ ਕਰਾ ਦਿਓ ਭਰਾ। ਲੈ ਫੇਸ ਦੇਖੋ ਬਹੁਤ ਪਿਆਰਾ ਹੈਗਾ, ਇਹ ਨਹੀਂ ਹੈਗਾ ਵੀ ਰੰਗ ਜਾਂ ਕਿਸੇ ਕੱਦ ਬੈੱਡ ਜਾਂ ਕਿਸੇ ਚੀਜ਼ ਤੋਂ ਮਾਰ ਖਾਂਦੀ ਆ ਹਨਾ ਵੀਰੇ।
ਫੁੱਲ ਹਾਈਟ ਆ ਵੀਰੇ।
ਹਾਂ
ਇੱਕ ਹੁੰਦੀ ਦੰਦਾਂ ਦਾ ਕੋਈ ਗੱਪ ਮਾਰ ਦਿੰਦਾ ਤੇ ਆ ਕੇ ਬੰਦਾ ਦੰਦ ਵੀ ਚੈੱਕ ਕਰ ਲੇ।
ਠੀਕ ਆ, ਠੀਕ ਆ,
ਦੋ ਕਵਾਂਗੇ ਦੋ ਹੋਣਗੇ, ਚਾਰ ਹੋਣਗੇ ਚਾਰ ਹੀ ਕਵਾਂਗੇ
ਠੀਕ ਆ ਭਰਾ। ਖੋਲ ਲਾ ਭਰਾ, ਇਹਨੂੰ ਤੋੜ ਦੇ ਮਾੜਾ ਜਿਹਾ ਖੋਲ ਕੇ। ਹਜੇ ਤੁਹਾਨੂੰ ਕੱਚੀ ਕੱਚੀ ਨਜ਼ਰ ਨਜ਼ਰ ਆਉਂਦੀ ਹੋਣੀ ਆ ਬਲ ਢਿੱਲਾਂ ਤੋਂ। ਹਜੇ ਦਿਨ ਵੀਰੇ ਕੱਢ ਜੂ ਵਾਹਵਾ ਹਨਾ,
ਵੀਰੇ। ਬਾਰਾਂ ਤੇਰਾਂ ਦਿਨ ਪਏ ਆ ਹਜੇ ਇਹਦੇ।
ਪਏ ਆਗੇ, ਬਾਕੀ ਹੋਰ ਵੀ ਦੋ ਚਾਰ ਦਿਨ ਪਸ਼ੂ ਕਈ ਵਾਰ ਨਾ ਲੈ ਜਾਂਦਾ ਹਨਾ।
ਬਾਕੀ ਸੌਖੀ ਹੈ ਵੀਰੇ ਨੇ ਦਿਨ ਲੈਣਾ, ਹੁਣ ਠੰਡ ਦਾ ਮੌਸਮ ਆ।
ਠੰਡ ਦਾ ਮੌਸਮ ਆ। ਹਾਂ ਜੇ ਆਪਾਂ ਕਹੀਏ ਚਮਕ ਚਮਕ ਬੈਠ ਤੇ ਫੁੱਲ ਆ, ਸੁਨੱਖ ਪੁਣਾ ਬੈਠ ਤੇ ਫੁੱਲ ਹੈਗਾ। ਲੈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਹੈਗਾ ਵੀਰੇ। ਕਿੰਨੀ ਕੁ ਸਟਾਰਟਿੰਗ ਕਰੂਗੀ ਦੁੱਧ ਤੋਂ ਇਹ?
ਪੈਂਤੀ ਕਿਲੋ ਵੀਰੇ ਖੁੱਲਾ ਪਾਊਗੀ, ਕਾਹਨੂੰ ਤਾਂ ਚਾਲੀ ਕਹਿ ਦੂੰਗਾ, ਪੰਜਾਹ ਕਹਿ ਦੂੰਗਾ, ਫਾਇਦਾ ਨਹੀਂ ਕੋਈ ਆਪਣਾ
ਸਹੀ ਗੱਲ ਆ ਵੀਰੇ। ਮੇਨ ਗੱਲ ਇਹ ਆ ਵੀਰੇ, ਹਵਾਨਾ ਜਿਹੜਾ ਇਹਦਾ ਤਿਆਰ ਕਰਿਆ ਵਾਗਾ ਉਹ ਮਤਲਬ ਕਿ ਇਹ ਨਹੀਂ ਹੈਗਾ ਵੀ ਖਿਲਰਿਆ ਜਾ, ਫਿਕਸ ਜਾ।
ਵੀਰੇ। ਅੱਜ ਤਾਂ ਫੈਟਿੰਗ ਇੱਥੋਂ ਤੱਕ ਵੱਛੀ ਨੇ ਲੇਵਾ ਲਾਉਣਾ, ਠੀਕ ਹੈ, ਤਾਂ ਤੱਕ ਸਾਰਾ ਸੈੱਟ ਹੀ ਰਹਿਣਾ, ਚਾਹੇ ਕੋਈ ਦਸ ਸੂਏ ਚੋਲੇ ਕਰਮ ਵਾਲੀ ਨੂੰ ਤੇ ਜਿੰਨੇ ਮਰਜ਼ੀ ਚੋਲੇ।
ਸਹੀ ਗੱਲ ਆ ਵੀਰੇ, ਤਾਹਾਂ ਤੱਕ ਲੈ ਜਾਣਾ ਹਨਾ। ਸਹੀ ਸਹੀ ਗੱਲ ਆ। ਇਹ ਗੱਲ ਵੀਰ ਦੀ ਮੇਨ ਗੱਲ ਸਹੀ ਗੱਲ ਆ ਗਈ ਵੀ ਚਾਹੇ ਦਸ ਸੂਏ ਚੋਲੇ, ਜਿੰਨੇ ਮਰਜ਼ੀ ਸੂਏ ਸੂਲੇ, ਮਤਲਬ ਕਿ ਟੁੱਟਦਾ ਨਹੀਂ ਗਾ, ਆਰਡਰ ਹੀ ਆਰਡਰ ਤਿਆਰ ਕਰੂਗੇ ਹਨਾ।
ਤੇ ਮੁੱਲ ਭਰਾ ਫਿਰ ਇਹਦਾ ਵੀ ਫੋਨ ਤੇ?
ਮੁੱਲ ਇਹਦਾ ਵੀ ਵੀਰੇ ਫੋਨ ਤੇ ਆਊਗਾ।
ਠੀਕ ਆ, ਮੁੱਲ ਜਾਇਜ਼ ਹੀ ਹੋਊ ਵੀਰੇ।
ਜੈ ਜੀ ਵੀਰੇ।
ਠੀਕ ਆ, ਲੈ ਚਲੋ ਭਰਾ, ਕੋਈ ਗੱਲ ਨਹੀਂ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ।
ਇੱਕ ਹੁੰਦਾ ਮੰਡੀ ਤੋਂ ਲਿਆ ਕੇ ਕਹਿ ਦਿੰਦੇ ਆ, ਆਪਣੇ ਕੋਲੇ ਫਾਰਮਾਂ ਦੀ ਸਾਰਿਆਂ ਦੀ ਵੀਡੀਓ ਵੀ ਹੈ ਫੋਨ ਦੇ ਵਿੱਚ।
ਠੀਕ ਆ, ਠੀਕ ਆ ਭਰਾ,
ਕਈ ਭਰਾ ਆਉਂਦੇ ਮੰਡੀ ਤੋਂ ਲੈ ਕੇ ਕਹਿੰਦੇ ਆਹ ਫਾਰਮ ਚੋਂ ਆਈ ਹੈ, ਇੱਥੋਂ ਆਈ ਹੈ, ਉਹ ਕੰਮ ਨਹੀਂ ਵੀਰੇ ਆਪਣਾ।
ਠੀਕ ਆ। ਨਹੀਂ, ਗੱਲ ਸਹੀ ਆ ਵੀਰ ਦੀ, ਬਾਕੀ ਦੇਖਣ 'ਚ ਵੀ ਪਤਾ ਲੱਗਦਾ ਵੀ ਫਾਰਮ ਦੀ ਬਰੀਡ ਆ ਕਿ ਮੰਡੀ ਦੀ ਬਰੀਡ ਆ, ਹਨਾ। ਲੈ ਫੇਸ ਫੂਸ ਚਮਕ ਚਮਕ ਬੈਠ ਤੇ ਫੁੱਲ ਚੰਗੀ ਆ, ਇਹ ਨਹੀਂ ਹੈਗਾ ਵੀ ਬਿਨਾਂ ਉਹ। ਬਾਕੀ ਬਾਈ ਕਹਿੰਦਾ ਦੁੱਧ ਵੀ ਚੰਗਾ ਪਾ ਦੂਗੀ। ਮੁੱਲ ਬਾਈ ਫਿਰ ਫੋਨ ਤੇ ਹੋਊਗਾ ਨਾ।
ਮੁੱਲ ਫੋਨ ਤੇ ਹੋਣਗੇ ਵੀਰੇ।
ਠੀਕ ਆ। ਅੱਗੇ ਭਰਾ ਤਿੰਨ ਨੰਬਰ, ਅੱਗੇ ਭਰਾ ਤਿੰਨ ਨੰਬਰ।
ਇਹ ਵੀ ਪਹਿਲਾ ਸੂਆ, ਇਹ ਵੀ ਦੋ ਦੰਦ ਵੱਛੀ ਹੈ ਵੀਰੇ।
ਠੀਕ ਆ, ਮਤਲਬ ਜੇ ਆਪਾਂ ਮੰਨੀਏ ਤਾਂ ਦੋ ਦੰਦ ਵੱਛੀਆਂ ਇੱਥੇ ਊਂ ਖੜੀਆਂ ਲੋਕਾਂ ਕੋਲੇ, ਹਨਾ।
ਹਾਂਜੀ, ਆਪਾਂ ਵੀਰੇ ਪਹਿਲਾਂ ਵੱਧ ਲੈ ਕੇ ਰਾਜੀ ਆ।
ਠੀਕ ਆ, ਪਹਿਲਣ ਵੱਛੀਆਂ ਬਾਈ ਕਹਿੰਦਾ ਆਪਾਂ।
ਪਹਿਲਾ, ਦੂਜਾ, ਦੂਜਾ ਵੀ ਦੰਦਾਂ 'ਚ ਵੀਰੇ।
ਠੀਕ ਆ, ਮਤਲਬ ਆਪਾਂ ਕਹਿ ਦਈਏ ਪਤਲੇ ਜਿਹੇ ਪਿੰਡੇ ਦੀ ਵੱਛੀ ਆ, ਹਨਾ।
ਇਹ ਨਾ ਵੀਰੇ ਥੋੜੀ ਜਿਹੀ ਵੱਛੀ ਜੀ ਦਾ ਵੱਧ ਕਰ ਗਈ ਆ ਕਿ ਖੁੱਲੀ ਆਈ ਕਰਕੇ ਕਿੱਥੇ ਆਪਾਂ ਬੰਨ੍ਹਦੇ ਨਹੀਂ, ਵੱਛੀ ਕੱਲ ਹੀ ਆਈ ਆ ਜੀ।
ਠੀਕ ਆ, ਠੀਕ ਆ ਭਰਾ, ਕੱਲ ਹੀ ਆਈ ਆ।
ਥੋੜੇ ਪੱਠੇ ਦਾ
ਇਹ ਵੀਰੇ ਕਿਹੜੇ ਸੀਮਨ ਦੀ ਆ, ਕੋਈ ਪਤਾ?
ਇਹਦਾ ਵੀਰੇ ਹਾਏ ਕੋਈ ਯਾਦ ਨਹੀਂ, ਮੈਂ ਤੈਨੂੰ ਗੱਪ ਮਾਰੀ ਜਾਵਾਂ।
ਠੀਕ ਆ,
ਲੱਗਿਆ ਤੇ ਅੱਗੇ ਸਪਾਈਕ ਤੇ ਤਾਂ ਆਪਦਾ ਪੁੱਛਣਾ ਆਪਾਂ ਤੂੰ ਆਪਦੇ ਕੋਲੋਂ ਬਣਾ
ਠੀਕ ਆ ਵੀਰੇ। ਅੱਗੇ ਮਤਲਬ ਕਿ ਚੰਗੇ ਸੀਮਨ ਤੋਂ ਹੀ ਪ੍ਰੈਗਨੈਂਟ ਆ ਇਹ, ਹਨਾ।
ਚੰਗੇ ਦੀ ਵੀਰੇ, ਤੂੰ ਆਪਦੇ ਕੋਲੋਂ ਬਣਾ ਕੇ ਛੱਡਦੀ, ਉਹਦਾ ਕੋਈ ਫਾਇਦਾ ਨਹੀਂ।
ਹੂੰ, ਨਹੀਂ ਕੋਈ ਫਾਇਦਾ ਨਹੀਂ ਭਰਾ, ਸਹੀ ਗੱਲ ਆ।
ਹੂੰ
ਬੂਸ ਵਾਸ ਚੈੱਕ ਚੈੱਕ ਕਰ ਲਓ,
ਤੇ ਬਾਕੀ ਜਾਈ ਕਰਕੇ ਨਾ ਥੋੜਾ ਜਿਹਾ ਜੀ ਦਾ ਕਰੀ ਜਾਂਦੀ ਹੈ ਵੈੜ।
ਜੀ ਦਾ ਕਰੀ ਜਾਂਦੀ ਆ ਬਾਈ, ਸਹੀ ਗੱਲ ਆ ਜੀ।
ਬਾਕੀ ਇਹਦੇ ਵੀ ਦਸ ਬਾਰਾਂ ਦਿਨ ਪਏ ਆ।
ਠੀਕ ਆ, ਦਸ ਬਾਰਾਂ ਦੀ ਦਿਨਾਂ ਦੀ ਕੱਚੀ ਆ, ਪਲੂਣ ਇਹ ਹੁੰਦੀ ਆ। ਬਾਕੀ ਬਾਈ ਕਹਿੰਦਾ ਮੈਂ ਥੋੜੀਆਂ ਪਲੂਣ ਬੱਸੀਆਂ ਲੈ ਕੇ ਜ਼ਿਆਦਾ ਖੁਸ਼ ਆ, ਹਨਾ ਵੀਰੇ। ਲੈ ਤੋਰਾ ਦਾ ਇਹਦਾ ਵੀ ਚੈੱਕ ਕਰ ਲਓ, ਬਹੁਤ ਕਮਾਲ ਦਾ ਤੋਰਾ ਗਾ। ਅੱਡਰ ਵੀ ਫਿਟਿੰਗ ਵਾਲਾ ਅੱਡਰ ਆ ਬਾਈ, ਮਤਲਬ ਵੀਰੇ ਜਿੰਨੀਆਂ ਵੀ ਤੂੰ ਲਿਆਉਂਦਾ ਹੋਏਗਾ ਫਿਟਿੰਗ ਅੱਡਰ ਲੈ ਕੇ ਆਉਂਦਾ ਹੋਏਗਾ, ਹਨਾ।
ਸਾਰਾ ਫੈਟੀ ਕੱਢਣਾ ਵੀਰੇ, ਸਾਰੀਆਂ ਵੀਰੇ।
ਲੈ ਆਪਾਂ ਨੇੜੇ ਤੋਂ ਚੈੱਕ ਕਰਾ ਦਈਏ ਅੱਡਰ। ਅਜੇ ਬਲ ਢਿੱਲਾਂ ਪਈਆਂ, ਦਿਨ ਲੈਂਦੀ ਆ, ਕੱਚੀ ਕੱਚੀ ਨਜ਼ਰ ਆਉਂਦੀ ਹੈਗੀ। ਉਦੋਂ ਤੱਕ ਇਹਨੇ ਬਹੁਤ ਕਮਾਲ ਦਾ ਅੱਡਰ ਤਿਆਰ ਕਰ ਲੈਣਾ, ਨਾੜਾਂ ਨੂੜਾਂ ਬਰੀਕੀ ਚ ਆ। ਜੇ ਆਪਾਂ ਕਹਦੇ ਫਾਰਮਾਂ ਦੀਆਂ ਜਿੰਦ ਜਾਨ ਆ, ਹਨਾ। ਤੇ ਭਰਾ ਫਿਰ ਇਹ ਕਿੰਨਾ ਕੁ ਇਹਦਾ ਰਿਕਾਰਡ ਆ ਮਦਰ ਦਾ ਕੋਈ?
ਮਦਰ ਦਾ ਵੀਰੇ ਸਾਰੀਆਂ ਚਾਲੀ ਕਿਲੋ ਤੋਂ ਬਾਹਰ ਵਾਲੀਆਂ ਵੈੜਾਂ ਦੀ ਵੱਛਣੀ ਹੈ।
ਠੀਕ ਆ, ਇਹ ਕਿੰਨਾ ਕੁ ਦੇ ਦੂ ਤੇਰੀ ਐਸਟੀਮੇਟ ਨਾਲ?
ਦੁੱਧ ਪਾਉ ਵੀਰੇ ਪੱਚੀ ਤੋਂ ਤੀਹ ਦੇ ਵਿੱਚ।
ਠੀਕ ਆ, ਪੱਚੀ ਤੋਂ ਤੀਹ ਲੀਟਰ ਦੇ ਵਿਚਕਾਰ ਦੁੱਧ ਪਾਊਗੀ।
ਇਹ ਲੋ ਲੂ ਚੱਕ ਗਈ ਵੀਰੇ ਵੈੜ।
ਠੀਕ ਆ ਵੀਰੇ, ਨਹੀਂ ਕਰ ਜਾਂਦਾ ਭਰਾ, ਸਹੀ ਗੱਲ ਆ।
ਉਹ ਕਿਹੜਾ ਜੀ ਲਾ ਕੇ ਕਰ ਜਾਂਦੀਆਂ ਖੁੱਲੀਆਂ ਵੈੜਾਂ।
ਲੈ ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਦਾ ਥੋੜਾ ਕੈਮਰੇ ਤੋਂ ਚੱਕਦੀ ਆ। ਉਹ ਵੀਰੇ ਠੰਡੀ ਸੀਲ ਫੁੱਲ
ਮੇਰੇ ਮਰਜੀ ਜਿਵੇਂ ਹੱਥ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਯਾਰ, ਹਨਾ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਫੁੱਲ ਠੰਡੀ ਸੀਲ ਆ। ਦੋਨਾਂ ਪਾਸਿਆਂ ਤੋਂ ਚੈੱਕ ਕਰ ਲਓ, ਜਿੰਨਾ ਪਸਾਨ ਵਾਲੇ ਵਾ ਉਨਾ ਹੀ ਮੂਰ ਨੂੰ ਆ, ਕੋਈ ਇਹ ਨਹੀਂ।
ਵੀ ਥਣ ਕੋਈ ਛੋਟਾ ਜਾਂ ਵੱਡਾ, ਇੱਕੋ ਸਾਰ ਦੇ ਥਣ ਕੱਢਦੀ ਹੁੰਦੀ ਆ ਭਰਾ। ਜਦੋਂ ਸੂਪ ਹੀ ਮੈਂ ਕਹਿੰਦਾ ਥਣ ਬਹੁਤ ਚੰਗਾ ਕੱਢਣਗੀਆਂ ਨੇ।
ਵੀਰੇ ਇਹ ਭਲਾਂ ਦਾ ਜਿਵੇਂ ਬੱਚੀ ਜਦੋਂ ਸਾਫ਼ ਹੋ ਗਈਆਂ ਸਾਰੀਆਂ ਭਲਾਂ ਚੋਂ, ਥਣ ਹੋਰ ਹੀ ਕੁਛ ਬਣਾਏ ਜਾਣੇ ਇਹਨਾਂ ਨੇ।
ਹਾਂ, ਬਣਾ ਜਾਣੀਆਂ ਵੀਰੇ, ਸਹੀ ਗੱਲ ਆ।
ਬਾਕੀ ਥਣ ਤਾਂ ਮੇਨ ਵੀਰੇ ਮਸ਼ੀਨੀ ਚੱਲਦਾ ਹੁਣ।
ਮਸ਼ੀਨੀ ਚੱਲਦਾ ਵੀਰੇ, ਸਹੀ ਗੱਲ ਆ।
ਹਾਂ,
ਬਾਕੀ ਐ ਵੀ ਚੋਣ ਨੂੰ ਜਿਵੇਂ ਮਰਜ਼ੀ ਚੋਲਾ, ਹੂੰ, ਚਾਹੇ ਮਸ਼ੀਨ ਤੇ ਚੋਲੇ ਬਾਈ ਕੋਈ ਵੀ ਤੇ ਚਾਹੇ ਹੱਥੀ ਚ ਬਾਈ ਕਰ ਲਿਆ।
ਜੇ ਮਰਜ਼ੀ ਚੋਈ ਚੱਲਣੀ ਵੀਰੇ, ਕੋਈ ਚੱਕਰ ਨਹੀਂ। ਹੂੰ
ਨਗ ਸੀਗੇ
ਇੱਕ ਤਾਂ ਥੋੜਾ ਜਿਹਾ ਕੀ ਨਾ ਜੀ ਦਾ ਕਰ ਜਾਂਦਾ ਜਾਨਵਰ, ਦੋ ਚਾਰ ਦਿਨਾਂ ਸੈੱਟ ਆਉਂਦੀਆਂ ਬੜਾ ਫਾਰਮ ਵਾਲੀਆਂ।
ਕਰ ਜਾਂਦਾ ਭਰਾ, ਸਹੀ ਗੱਲ ਆ।
ਹੂੰ
ਤੇ ਜੇ ਭਰਾ ਕੋਈ ਤਿੰਨੇ ਇਕੱਠੀ ਲੈ ਲੂਗਾ, ਉਹ ਚ ਫਿਰ ਚੰਗਾ ਮਾਨਤਾਨ ਹੋ ਜੂ।
ਕੋਈ ਚੱਕਰ ਨਹੀਂ ਵੀਰੇ, ਤੈਨੇ ਇਕੱਠੀਆਂ ਦੇ ਦਿਆਂਗੇ।
ਠੀਕ ਆ ਭਰਾ। ਨਗ ਸੀਗਾ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾ ਤੇ ਜੇ ਤਿੰਨਾਂ ਚੋਂ ਕਿਸੇ ਵੀ ਵੀਰ ਦੇ ਕੋਈ ਵੀ ਪਸੰਦ ਆ।
ਚੌਥੀ ਵੀ ਇੱਕ ਦਿਖਾਈ ਦਿੰਨੇ ਉਹਦੀ ਵੀਰੇ, ਕੋਈ ਚੱਕਰ ਨਹੀਂ, ਵੈੜ ਖੜੀ ਆ।
ਠੀਕ ਆ, ਠੀਕ ਆ, ਚੌਥੀ ਵੀ ਦਿਖਾ ਦਿੰਦਾ ਵੀਰੇ, ਕੋਈ ਗੱਲ ਨਹੀਂ। ਹਾਂਜੀ ਭਰਾ, ਇਹਦਾ
ਇਹ ਵੀਰੇ ਆਪਾਂ ਵੈੜ ਤਾਂ ਨਹੀਂ ਦਿਖਾਉਂਦੇ ਸੀਗੇ, ਇਹਨਾਂ ਚਵਾਂਗਾਂ ਤਿੰਨ ਹੁੰਦੀਆਂ ਦਿਹਾੜੀ ਦੀਆਂ, ਹੁਣ ਵੈੜ ਚੋਈ ਵੀ ਹੈ, ਇਹ
ਹਾਂਜੀ ਠੀਕ ਆ, ਠੀਕ ਆ। ਚਵਾਈਆਂ ਤਿੰਨ ਹੁੰਦੀਆਂ ਬੈਠ ਦੀਆਂ।
ਤਿੰਨ ਹੁੰਦੀਆਂ ਇਹਦੀਆਂ। ਇਹ ਰਮਾਂਡਾ ਦੀ ਆ ਖੁਦ, ਇਸ ਵਾਸਤੇ ਵੀਰੇ ਤੀਹ ਕਿਲੋ ਦੇ ਨੇੜੇ ਦੁੱਧ ਤਿਆਰ ਆ।
ਠੀਕ ਆ, ਠੀਕ ਆ, ਠੀਕ ਆ।
ਪੰਜਵਾਂ ਦੇਣਾ ਸੂਈ ਨੂੰ ਅੱਜ।
ਪੰਜਵਾਂ ਦਿਨ ਸੂਈ ਨੂੰ ਤੀਹ ਲੀਟਰ ਦੁੱਧ ਮਤਲਬ ਤਿਆਰ
ਖੀਰਾ ਬੱਚਾ ਵੀਰੇ ਇਹ, ਦੰਦਾਂ ਚੋਂ ਖੀਰੀ ਹੈ ਵੀਰੇ ਇਹ।
ਦੰਦਾਂ ਚੋਂ। ਭਰਾ ਕਮਾਲ ਦੀ ਗੱਲ ਆ ਹਨਾ,
ਤੋ ਆ ਵੀ ਸਾਰਾ ਕੁਝ ਇੱਕਦਮ ਦੇ ਛੱਡ ਕੇ ਬਣਾਉਂਦੇ, ਆਪਣਾ ਉਹ ਕੰਮ ਨਹੀਂ, ਕੋਈ ਚੋ ਕੇ ਲੈ ਜੇ, ਕੋਈ ਚੱਕਰ ਹੀ ਨਹੀਂ।
ਨਹੀਂ ਛੱਡ ਕੇ ਬਣਾਉਂਦੇ ਉਹ ਭਰਾ, ਸਹੀ ਗੱਲ ਆ। ਲੈ ਆਰਡਰ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਕਮਾਲ ਦੀਆਂ ਬਾਈ ਕਹਿੰਦਾ।
ਸਾਰੀ ਆਪਣੇ ਕੋਲ ਸੂਈ ਦੀ ਵੀਡੀਓ ਉਹ ਵੀ ਤੁਹਾਨੂੰ ਫੋਨ 'ਚ ਵੀ ਦਿਖਾ ਦਿੰਦੇ ਆ, ਲਓ ਵੇਖ ਲਓ
ਠੀਕ ਆ,
ਉੱਥੇ ਕਿੰਨਾ ਤਿਆਰ ਹੋਈ ਵੀ ਸੀਗੀ ਵੈੜ।
ਨਹੀਂ ਸਹੀ ਗੱਲ ਆ ਭਰਾ। ਬੱਚਾ ਇਹਨੇ ਵੀਰੇ ਕੀ ਦਿੱਤਾ ਫਿਰ?
ਇਹਦੇ ਮਗਰ ਬੱਚਾ ਵੀਰੇ, ਬੱਚਾ ਬੱਚਾ ਵੀਰੇ।
ਬੱਚਾ ਬੱਸਾ ਦਿੱਤਾ ਹੈਗਾ। ਠੀਕ ਆ ਭਰਾ,
ਆਹ ਇਹਦੀ ਵੀਡੀਓ ਹੈ ਵੀਰੇ ਸੂਈ ਵੀ ਦੀ, ਆ ਸਾਰੀ ਜੇਰ ਪਈ ਆ, ਆਹ ਵੈੜ ਖੜੀ ਆ, ਸਾਰਾ ਕੁਝ ਟੈਗ ਨੰਬਰ ਬਣਾ ਲਏ ਆ ਕੇ ਆਹ ਖੜੀ ਆ ਆਪਣੇ ਕੋਲ।
ਠੀਕ, ਸਹੀ ਗੱਲ ਆ ਭਰਾ। ਹਾਂ ਸਹੀ ਗੱਲ ਆ ਭਰਾ, ਬਹੁਤ ਬਣੀ ਵੀ ਸੀ ਨਾ ਉਹਦਾ।
ਇੱਥੇ ਵੀ ਵੀਰੇ ਚੋਈ ਚੋਈ ਵੀ ਸੀਗੀ ਬੱਚੀ ਦੀ, ਜੇਰ ਫੇਰ ਪਈ ਆ।
ਠੀਕ ਆ ਭਰਾ, ਠੀਕ ਆ, ਆਪਾਂ ਦਿਖਾ।
ਹਾਂਜੀ, ਇਹਦੇ ਨਾਲ ਤਿੰਨ ਚਵਾਈਆਂ ਹੁੰਦੀਆਂ, ਦੁਪਹਿਰੇ ਹੁਣੀ ਕੀਤੀ ਆ ਬਾਰਾਂ ਕੁ ਵਜੇ, ਤਾਂ ਹੀ ਬੱਚੀ ਥੋੜੀ ਘੱਟ ਆਪਾਂ ਦਿਖਾਉਂਦੇ ਨਹੀਂ ਸੀਗੇ, ਅਗਲਾ ਕਹੂਗਾ ਮੁੱਲ ਵੱਡੇ ਦੀ ਬੱਚੀ ਤੇ ਬਣੀ ਥੱਲੋਂ ਕੁਛ ਨਹੀਂ।
ਠੀਕ ਆ, ਠੀਕ ਆ ਭਰਾ। ਨਹੀਂ ਸਹੀ ਗੱਲ ਆ ਭਰਾ, ਇਹ ਤਾਂ ਗੱਲ ਜਾਇਜ਼ ਆ।
ਹਾਂਜੀ,
ਦੁੱਧ ਵਾਲੀ ਨਾੜ ਚੈੱਕ ਕਰ ਲਓ, ਬਹੁਤ ਕਮਾਲ ਦੀ ਆ। ਤਿੰਨ ਚਵਾਈਆਂ ਹੁੰਦੀਆਂ ਬਾਈ,
ਇਹਨਾਂ ਦੁੱਧ ਪਾਉਣਾ ਵੀਰੇ ਕੋਈ ਲਿਖਾ ਕੇ ਲੈ ਜਾਏ, ਬੱਚੀ ਨੇ ਪੈਂਤੀ ਤੋਂ ਚਾਲੀ ਦੇ ਵਿੱਚ ਖੁੱਲਾ।
ਪੈਂਤੀ ਤੋਂ ਚਾਲੀ ਲੀਟਰ ਦੁੱਧ ਖੁੱਲਾ ਪਾਉਣਾ।
ਹਾਂਜੀ,
ਬਾਕੀ ਬਾਈ ਦੱਸਦੀ ਆ ਖੀਰੀ ਆ ਦੰਦਾਂ ਚ, ਮੈਂ ਕਹਿਣਾ ਹਜੇ ਕੱਦ ਹੋਰ ਵੀ ਕਰਨਾ ਹਨਾ ਇਹਨੇ ਬੱਚੀ ਨੇ
ਹਜੇ ਤਾਂ ਵੀਰੇ ਬੱਚੀ ਬਣੂਗੀ, ਆਉਂਦੇ ਸੂਏ ਤੇ ਇਦੋਂ ਵੀ ਜ਼ਿਆਦਾ ਬਣਨਾ ਬੈਠ ਨੇ।
ਬਣਨਾ ਭਰਾ, ਸਹੀ ਗੱਲ ਆ।
ਬਾਕੀ ਇਹਦੇ ਤਾਂ ਵੀ ਨਾੜਾ ਨੂੜਾ ਬੱਚੀ ਹੁਣ ਕੱਢਦੀ ਆਉਂਦੀ ਹੈ,
ਕੱਢਦੀ ਆਉਂਦੀ ਆ ਬਾਈ, ਸਹੀ ਗੱਲ ਆ। ਨਾੜਾ ਨੂੜਾ ਲੈ ਚੈੱਕ ਕਰ ਲਓ, ਬਰੀਕੀ ਚ ਹੁਣ ਕੱਢਦੀ ਆਉਂਦੀ ਹੈਗੀ। ਹਜੇ ਵੀ ਐਂ ਲੱਗਦੀ ਆ ਜਿਵੇਂ ਨਾਰਮਲ ਵਹਿੜਾਂ ਦਾ ਚੱਡਾ ਹੁੰਦਾ ਉਵੇਂ ਤਾਂ ਹੁਣ ਲਈ ਖੜੀ ਆ ਇਹ।
ਨਾਰਮਲ ਹੈ ਵੀਰੇ, ਠੀਕ ਹੈ। ਰਾਤ ਨੂੰ ਹੁਣ ਸੱਤ ਵਜੇ ਚਵਾਈ ਕਰਾਂਗੇ।
ਠੀਕ ਆ, ਠੀਕ ਆ ਭਰਾ।
ਹਾਂਜੀ,
ਇਹਦਾ ਫਿਰ ਮੁੱਲ ਵੀਰੇ ਕੋਈ?
ਇਹਦਾ ਮੁੱਲ ਵੀ ਵੀਰੇ ਫੋਨ ਤੇ ਆਊਗਾ, ਇਹਦੀ ਰਕਮ ਥੋੜੀ ਚੰਗੀ ਹੋਊ ਗਾਵਾਂ ਨਾਲੋਂ ਵੱਧ।
ਠੀਕ, ਠੀਕ ਆ ਭਰਾ, ਰਕਮ ਵੀ ਚੰਗੀ ਹੋਊਗੀ, ਚੀਜ਼ ਵੀ ਚੰਗੀ ਆ ਹਨਾ ਵੀ, ਉਹ ਹੈਗਾ ਮੁੱਲ ਹੋਊਗਾ ਭਰਾ।
ਹਾਂਜੀ ਹਾਂਜੀ।
ਨਗ ਸੀਗੇ ਭਰਾ ਕੋਲ ਚਾਰ, ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।